ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦਈਏ ਕਿ ਫਰੂਟਸ ਐਂਡ ਜੂਸ ਗੈਲਰੀ ਵੱਲੋਂ ਫਰੀ ਬੂਟੇ ਵੰਡੇ ਜਾ ਰਹੇ ਨੇ, ਫਲਾਂ ਵਾਲੇ ਬੂਟੇ ਵੰਡੇ ਜਾ ਰਹੇ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਬੂਟੇ ਲਾਉਣਾ ਬਹੁਤ ਵਧੀਆ ਗੱਲ ਹੈ, ਕਿਉਂਕਿ ਇਹਨਾਂ ਦੇ ਉੱਤੋਂ ਸਾਨੂੰ ਫਲ ਵੀ ਮਿਲਦੇ ਨੇ ਤੇ ਨਾਲ ਦੀ ਨਾਲ ਛਾਂਦਾਰ ਬੂਟਿਆਂ ਤੋਂ ਛਾਂ ਵੀ ਜ਼ਰੂਰ ਮਿਲਦੀ ਹੈ। ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ ਬੂਟੇ ਦਾਨ ਕਰਨਾ ਸਭ ਤੋਂ ਵੱਡੀ ਗੱਲ ਹੁੰਦੀ ਹੈ ਤੇ ਬਹੁਤ ਵੱਡਾ ਦਾਨ ਵੀ ਮੰਨਿਆ ਜਾਂਦਾ। ਤੇ ਅੱਜ ਫਰੂਟ ਐਂਡ ਜੂਸ ਗੈਲਰੀ ਵੱਲੋਂ ਜਿਹੜਾ ਆ ਉਹ ਪਲਾਂਟਸ ਡਿਸਟਰੀਬਿਊਟ ਕੀਤੇ ਗਏ ਨੇ, ਬੂਟੇ ਵੰਡੇ ਗਏ ਨੇ, ਵੱਖ-ਵੱਖ ਲੋਕਾਂ ਨੂੰ ਬੂਟੇ ਵੰਡ ਕੇ ਜਿਹੜਾ ਆ ਅੱਜ ਇਹ ਮੁਹਿੰਮ ਚਲਾਈ ਗਈ, ਜਿਹਦੇ 'ਚ ਹਰੇ ਭਰੇ ਜਿਹੜੇ ਨੇ ਬੂਟੇ ਵੰਡੇ ਗਏ ਤੇ ਪਰਿਆਵਰਨ ਨੂੰ ਹਰਿਆ ਭਰਿਆ ਰੱਖਣ ਦੇ ਲਈ ਇਹ ਮੁਹਿੰਮ ਫਰੂਟਸ ਐਂਡ ਜੂਸ ਗੈਲਰੀ ਵੱਲੋਂ ਕੀਤੀ ਗਈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੇ ਕੰਮ ਤੁਹਾਨੂੰ ਵੀ ਅੱਗੇ ਵੱਧ ਕੇ ਕਰਨੇ ਚਾਹੀਦੇ ਹਨ, ਤਾਂ ਕਿ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿੱਥੇ ਕਿ ਆਕਸੀਜਨ ਦੀ ਬਹੁਤ ਜ਼ਿਆਦਾ ਕਮੀ ਹੋ ਰਹੀ ਹੈ, ਉੱਥੇ ਇਹਨਾਂ ਬੂਟਿਆਂ ਦਾ ਆਕਸੀਜਨ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਹੁੰਦਾ ਹੈ ਤੇ ਸਾਨੂੰ ਨਾਲ ਦੀ ਨਾਲ ਤਾਜ਼ਾ ਫਲ ਵੀ ਖਾਣ ਨੂੰ ਜਿਹੜੇ ਆ ਉਹ ਮਿਲਦੇ ਨੇ। ਜੇਕਰ ਅਸੀਂ ਆਪਣੇ ਘਰਾਂ ਦੇ ਵਿਹੜੇ ਦੇ ਵਿੱਚ ਜਾਂ ਫਿਰ ਆਪਣੇ ਆਲੇ ਦੁਆਲੇ ਫਲਾਂ ਵਾਲੇ ਬੂਟੇ ਤੇ ਛਾਂ ਵਾਲੇ ਬੂਟੇ ਲਾਉਂਦੇ ਆ, ਤੇ ਇਸ ਦੇ ਨਾਲ ਬਹੁਤ ਵੱਡਾ ਪੁੰਨ ਵੀ ਹੁੰਦਾ ਆ, ਕਿਉਂਕਿ ਲੰਘਦੇ ਵੜਦੇ ਛਾਂ ਵਾਲੇ ਬੂਟਿਆਂ ਦੀ ਗਰਮੀ ਦੇ ਵਿੱਚ ਜਿਹੜਾ ਲੋਕ ਛਾਂ ਮਾਣ ਸਕਦੇ ਨੇ, ਨਾਲ ਦੀ ਨਾਲ ਪਰਿਆਵਰਨ ਦੇ ਵਿੱਚ ਜਿਹੜੀ ਹਵਾ ਵੀ ਸ਼ੁੱਧ ਰਹਿੰਦੀ ਹੈ। ਤੇ ਨਾਲ ਦੀ ਨਾਲ ਜੇਕਰ ਤੁਹਾਡੇ ਵਿਹੜੇ ਦੇ ਵਿੱਚ ਫਲ ਵਾਲੇ ਬੂਟੇ ਲੱਗੇ ਨੇ ਤੇ ਤੁਹਾਡੇ ਬੱਚੇ ਤੇ ਆਂਢ ਗੁਆਂਢ ਇਹਨਾਂ ਫਲਾਂ ਨੂੰ ਖਾ ਕੇ ਆਨੰਦ ਮਾਣ ਸਕਦੇ ਆ। ਤੇ ਫਲਾਂ ਵਾਲੇ ਬੂਟਿਆਂ ਦੇ ਨਾਲ ਨਾਲ ਛਾਂਦਾਰ ਬੂਟੇ ਵੀ ਜਿਹੜੇ ਆ ਉਹ ਲਗਾਉਣੇ ਚਾਹੀਦੇ ਆ। ਜੂਸ ਐਂਡ ਜਿਹੜੀ ਗੈਲਰੀ ਹੈ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਤੁਹਾਨੂੰ ਇਹ ਕੰਮ ਕਿਵੇਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਮਿਲਦੇ ਆ ਤੁਹਾਨੂੰ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ। ਧੰਨਵਾਦ।
ਮੈਂ ਰੋਟੇਰੀਅਨ ਐਡਵੋਕੇਟ ਮਨੀਸ਼, ਅੱਜ ਫਰੂਟ ਐਂਡ ਜੂਸ ਗੈਲਰੀ ਵਿੱਚ ਅਤੇ ਰੋਟਰੀ ਕਲੱਬ ਵੱਲੋਂ ਇੱਕ ਪਲਾਂਟੇਸ਼ਨ ਦੀ ਜਿਹੜੀ ਹੈ ਡਿਸਟ੍ਰੀਬਿਊਸ਼ਨ ਦੀ ਡਰਾਈਵ ਸ਼ੁਰੂ ਕੀਤੀ ਗਈ ਹੈ। ਬਹੁਤ ਵਧੀਆ ਵਾ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਫਰੂਟ ਐਂਡ ਜੂਸ ਗੈਲਰੀ ਹੈ, ਚੰਗੇ ਪ੍ਰੋਡਕਟ ਨਹੀਂ ਦੇ ਰਹੀ ਹੈਗੀ ਸਮਾਜ ਨੂੰ, ਨਾਲ ਇੱਕ ਬੈਲੈਂਸ ਵੀ ਬਣਾ ਰਹੀ ਆ ਕਿ ਜਿਹੜੇ ਪਲਾਂਟਸ ਜਿਹੜੇ ਅਸੀਂ ਦਿੱਤੇ ਆ, ਉਹ ਹਾਈਬ੍ਰਿਡ ਹੈਗੇ ਆ, ਸਾਰੇ ਫਰੂਟਸ ਵਾਲੇ ਹੈਗੇ ਆ, ਨਰਸਰੀ ਤੋਂ ਪਰਚੇਜ਼ ਕਰਕੇ ਦੇ ਰਹੇ ਆ ਕਿ ਲੋਕੀ ਜਿਹੜਾ ਬੈਲੈਂਸ ਬਣੇ। ਜਿਹੜਾ ਗਲੋਬਲ ਵਾਰਮਿੰਗ ਸ਼ੁਰੂ ਹੋ ਗਈ ਆ, ਉਹਦਾ ਇੱਕੋ ਇੱਕੋ ਜਰੀਆ ਉਹਨੂੰ ਰੋਕਣ ਦਾ ਕਿ ਜਿੰਨੇ ਵੱਧ ਤੋਂ ਵੱਧ ਪਲਾਂਟਸ ਲਗਾ ਸਕੀਏ। ਇਹਦੇ ਵਿੱਚ ਜਿੰਨੇ ਵੀ ਸਾਰੇ ਸੱਜਣ ਆਏ, ਉਹਨਾਂ ਦਾ ਬਹੁਤ ਧੰਨਵਾਦੀ ਹੈ ਫਰੂਟ ਐਂਡ ਜੂਸ ਗੈਲਰੀ ਅਤੇ ਮੈਂ ਰੋਟੇਰੀਅਨ ਮਨੀਸ਼ ਕੁਮਾਰ ਸਾਰਿਆਂ ਦਾ ਬੜਾ ਬੜਾ ਸ਼ੁਕਰੀਆ ਕਰਨਾ ਵਾ।
ਕਨਕ ਰਾਜ ਸ਼ਰਮਾ, ਮੈਂਬਰ ਰੋਟਰੀ ਕਲੱਬ ਗੁਰਦਾਸਪੁਰ ਔਰ ਨਾਲ ਨਾਲ ਪੈਰਲਲ ਮੈਂ ਗ੍ਰੀਨ ਐਜੂਕੇਸ਼ਨ NGO plants ਵਾਸਤੇ ਲੋਕਾਂ ਨੂੰ ਐਜੂਕੇਟ ਕਰਦਾ ਪਿਆ, ਵੰਡਦਾ ਪਿਆ। ਮੈਂ ਅੱਜ ਬਹੁਤ ਖੁਸ਼ ਹਾਂ, ਇੱਥੇ ਜੇਲ੍ਹ ਰੋਡ ਪੂਡਾ ਮਾਰਕੀਟ ਦੇ ਵਿੱਚ ਇੱਕ ਫਰੂਟ ਐਂਡ ਜੂਸ ਗੈਲਰੀ ਵੱਲੋਂ ਇਹ ਪਲਾਂਟਸ ਵੰਡੇ ਜਾ ਰਹੇ ਆ, ਜਿਹਦੇ ਵਿੱਚ ਔਰਨਾਮੈਂਟਸ ਪਲਾਂਟਸ ਔਰ ਦੂਸਰੇ ਪਲਾਂਟਸ ਵੰਡੇ ਜਾ ਰਹੇ ਆ, ਫਰੂਟ ਪਲਾਂਟ ਵੰਡੇ ਜਾ ਰਹੇ ਆ। ਤੇ ਅਸੀਂ ਇੱਥੇ ਬੈਠ ਕੇ ਅੱਜ ਲੋਕਾਂ ਨੂੰ 450 ਕਰੀਬ ਪਲਾਂਟਸ ਵੰਡ ਰਹੇ ਆ ਔਰ ਲੋਕਾਂ ਨੂੰ ਐਜੂਕੇਟ ਕਰਦੇ ਗਏ ਪਏ ਪਏ ਆ ਵੀ ਜਿਹਨੂੰ ਪਲਾਂਟ ਦੀ ਲੋੜ ਆ ਲੈ ਜਾਓ, ਲੇਕਿਨ ਇੱਕ ਕੰਡੀਸ਼ਨ ਹੈ, ਇੱਕ ਤੁਸੀਂ ਕਸਮ ਖਾ ਕੇ ਜਾਣਾ ਵੀ ਉਸ ਪਲਾਂਟਸ ਨੂੰ ਤੁਸੀਂ ਪਾਲਣਾ ਬਹੁਤ ਜ਼ਰੂਰੀ ਆ, ਕਿਉਂਕਿ ਐਨਵਾਇਰਮੈਂਟ ਨੂੰ ਸਾਫ਼ ਕਰਨ ਲਈ ਜੋ ਪੌਦੇ ਦੇ ਸਕਦੇ ਆ, ਉਹ ਕੋਈ ਚੀਜ਼ ਹੋਰ ਨਹੀਂ ਦੇ ਸਕਦਾ। ਸਾਡੀ ਪ੍ਰਕਿਰਤੀ ਦੇ ਵਿੱਚ ਜੋ ਪੌਦਿਆਂ ਦੀ ਦੇਣ ਆ, ਸਾਡੇ ਜੀਵਨ ਦੇ ਵਿੱਚ, ਸਾਡੇ ਰਹਿਣ ਸਹਿਣ ਦੇ ਵਿੱਚ, ਸਾਡੇ ਖਾਣ ਪੀਣ ਦੇ ਵਿੱਚ ਜੋ ਪੌਦਿਆਂ ਦੀ ਦੇਣ ਆ, ਇਹ ਬਹੁਤ ਸ਼ਲਾਘਾਯੋਗ ਆ। ਇਹਦੇ ਵਿੱਚ ਮੈਂ ਅੱਜ ਬਹੁਤ ਖੁਸ਼ ਹਾਂ ਕਿ ਇੱਥੇ ਸਾਡੇ ਰੋਟਰੀ ਕਲੱਬ ਵੱਲੋਂ ਔਰ ਇਹ ਫਰੂਟ ਐਂਡ ਜੂਸ ਗੈਲਰੀ ਵੱਲੋਂ ਜਿਹੜਾ ਲੋਕਾਂ ਨੂੰ ਸਿਹਤ ਪੱਖੋਂ ਬਹੁਤ ਐਜੂਕੇਟ ਕਰਦੇ ਪਏ ਆ ਔਰ ਪਲਾਂਟ ਵੰਡੇ ਜਾ ਰਹੇ ਆ, ਮੈਂ ਬਹੁਤ ਖੁਸ਼ ਹਾਂ। Thank you very much.
ਮੈਂ doctor JBS Riar, president rotary club Gurdaspur, ਇਸ ਮਨੀਸ਼ ਜੀ ਦੇ ਇਸ ਵੈਂਚਰ ਤੋਂ, ਫਰੂਟ ਐਂਡ ਜੂਸ ਗੈਲਰੀ ਦੇ ਇਸ ਉਪਰਾਲੇ ਤੋਂ ਬਹੁਤ ਖੁਸ਼ ਹਾਂ। ਇਹ ਐਨਵਾਇਰਮੈਂਟਲ ਡਰਾਈਵ ਹੈ, ਟਰੀ ਪਲਾਂਟੇਸ਼ਨ। ਹਰ ਇੱਕ ਅਸੀਂ ਜਿਸ ਤਰ੍ਹਾਂ ਆਪ ਅਸੀਂ ਪੌਦੇ ਲਗਾਉਣ ਜਾਂਦੇ ਹਾਂ, ਲੇਕਿਨ ਉਹਨਾਂ ਦੀ ਅਸੀਂ ਕੇਅਰ ਨਹੀਂ ਕਰ ਪਾਉਂਦੇ ਬਾਅਦ 'ਚ। ਇਹ ਅੱਛਾ ਉਪਰਾਲਾ ਕੀਤਾ ਕਿ ਡਿਸਟ੍ਰੀਬਿਊਸ਼ਨ ਦਾ, ਜਿਹਦੇ ਕਰਕੇ ਜਿਹੜਾ ਵੀ ਕੋਈ ਲੈ ਕੇ ਜਾਏਗਾ, ਉਹ ਪੌਦੇ ਦੀ ਪਾਲਣ ਕਰੇਗਾ। ਸੈਕੰਡਲੀ, ਜਿਹੜਾ ਉਹਨਾਂ ਨੇ ਵੈਂਚਰ ਖੋਲ੍ਹਿਆ ਹੋਇਆ ਫਰੂਟ ਐਂਡ ਜੂਸ, ਉਹਦੇ ਵਿੱਚ ਲੋਕਾਂ ਦੀ ਸਿਹਤ ਦੇ ਪੱਖੋਂ ਜੋ ਵੀ ਫਰੂਟਸ ਸ਼ੇਕ ਵਗੈਰਾ ਦੇ ਰਹੇ ਆ, ਬਹੁਤ ਅੱਛਾ ਉਪਰਾਲਾ ਹੈ ਜੀ। ਸਾਨੂੰ ਸਾਰਿਆਂ ਨੂੰ ਮਿਲ ਕੇ ਸਪੋਰਟ ਕਰਨੀ ਚਾਹੀਦੀ। Thank you.
Fruit and juice gallery ਵੱਲੋਂ ਜਿਹੜਾ ਪਲਾਂਟ ਡਿਸਟ੍ਰੀਬਿਊਸ਼ਨ ਦਾ ਕੈਂਪ ਅੱਜ ਲਗਾਇਆ ਗਿਆ ਵਾ, ਉਹਦੇ ਵਾਸਤੇ ਇੱਥੇ ਤਕਰੀਬਨ 400 ਦੇ ਕਰੀਬ ਪਲਾਂਟ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਲਿਆਂਦੇ ਗਏ ਆ। ਉਹਨਾਂ ਦਾ ਮੁੱਖ ਮਕਸਦ ਇਹੀ ਹੈ ਕਿ ਜਿੰਨੇ ਵੀ ਇੱਥੇ ਪਲਾਂਟਸ ਲੈਣ ਵਾਸਤੇ ਜਿਹੜੇ ਘਰ ਜਾ ਕੇ ਇਹਦੀ ਕੇਅਰ ਕਰ ਸਕਣ ਤੇ ਉਹਨੂੰ ਚਲਾ ਸਕਣ, ਉਹ ਪਲਾਂਟ ਜਿੰਨੇ ਵੀ ਇੱਥੇ ਲੋਕ ਆਣਗੇ, ਸਾਰਿਆਂ ਨੂੰ ਡਿਸਟ੍ਰੀਬਿਊਸ਼ਨ ਕੀਤੇ ਜਾਣਗੇ। ਨਾਲ ਹੀ ਇਹ 'ਚ ਰੋਟਰੀ ਕਲੱਬ ਦਾ ਬਹੁਤ ਸਹਿਯੋਗ ਹੈਗਾ ਤੇ ਮੈਂ ਰੋਟਰੀ ਕਲੱਬ ਦੇ ਮੈਂਬਰਸ ਤੇ ਫਰੂਟ ਐਂਡ ਗੈਲਰੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।